ਜਿਹੜਾ ਇੱਕ ਆਪਦੇ ਰਾਜ ਦੇ ਵਿੱਚ ਇੱਕ ਕੌਮ ਦੇ ਜਥੇਦਾਰ ਉਹਦੇ ਕਤਲ ਦਾ ਇਨਸਾਫ ਨਹੀਂ ਪਰਿਵਾਰ ਨੂੰ ਦਵਾ ਸਕਿਆ, ਉਹਦੇ ਦੋਸ਼ੀਆਂ ਨੂੰ ਸਜ਼ਾ ਨਹੀਂ ਦਵਾ ਸਕਿਆ, ਉਹਨੂੰ ਕੋਈ ਹੱਕ ਨਹੀਂ ਪੰਜਾਬ ਦੇ ਵਿੱਚ ਯਾਤਰਾਵਾਂ ਕੱਢਣ ਦੀ।
ਜੀ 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 ਹੂੰ
ਜੇ ਪੁਲਿਸ ਨੇ ਨਹੀਂ ਮਾਰਿਆ, ਫਿਰ ਕਿਹਨੇ ਮਾਰਿਆ?
ਹੂੰ
ਉਦੋਂ ਦੇ ਸਿਪਾਹੀ ਸਰਜੀਤ ਸਿੰਘ, ਜਸਕਰਨ ਸਿੰਘ, ਕਾਹਨ ਸਿੰਘ ਵਾਲਾ ਚਸ਼ਮਦੀਦ ਗਵਾਹ ਬੈਠੇ ਆ। ਇਹ ਪੰਜਾਬ ਬਚਾਓ ਯਾਤਰਾ ਨਹੀਂ ਕਰ ਰਿਹਾ, ਇਹ ਪਰਿਵਾਰ ਬਚਾਓ ਯਾਤਰਾ ਕਰ ਰਿਹਾ। ਇਹ ਸ਼੍ਰੋਮਣੀ ਕਮੇਟੀ ਨੇ ਭਗਵੰਤ ਸਿੰਘ ਮਾਨ ਨੂੰ ਦੋਸ਼ੀ ਕਰਾਰ ਦੇਤਾ ਸੁਲਤਾਨਪੁਰ ਲੋਧੀ ਵਾਲੇ ਚ, ਠੀਕ ਹੈ ਜੀ।
ਬਿਲਕੁਲ ਜੀ।
ਤੇ ਇਹਨਾਂ ਨੂੰ ਹੁਣ ਇਹ ਵੀ ਇੱਕ ਅੱਗੇ ਦੋ ਕਦਮ ਚੱਲਣਾ ਚਾਹੀਦਾ ਕਿ ਦੋ ਹਜ਼ਾਰ ਪੰਦਰਾਂ ਦੇ ਵਿੱਚ ਬਹਿਬਲ ਕਲਾਂ ਗੋਲੀ ਚੱਲੀ ਜਿਹੜੀ ਆ, ਉਹਦੇ ਮੁੱਖ ਦੋਸ਼ੀ ਸੁਖਬੀਰ ਸਿੰਘ ਬਾਦਲ ਤੇ ਪ੍ਰਕਾਸ਼ ਸਿੰਘ ਬਾਦਲ ਹਨ।
ਹੂੰ ਜੀ ਜੀ ਜੀ
ਬੁਰਜ ਜਵਾਹਰ ਸਿੰਘ ਤੋਂ ਗੁਰੂ ਗ੍ਰੰਥ ਸਾਹਿਬ ਚੋਰੀ ਕਰਕੇ ਸਰੂਪ ਗਲੀਆਂ ਵਿੱਚ ਖਿਲਾਰਿਆ।
ਹੂੰ
ਬਹਿਬਲ ਕਲਾਂ ਗੋਲੀ ਚੱਲੀ, ਦੋ ਨੌਜਵਾਨ ਸਿੱਖਾਂ ਨੂੰ ਇਹਨਾਂ ਨੇ ਸ਼ਹੀਦ ਕਰ ਦਿੱਤਾ।
ਕਰ
ਜੇ ਸੇਵਾ ਕੀਤੀ ਹੁੰਦੀ ਨਾ ਪੰਜਾਬ ਦੀ, ਸੇਵਾ ਕੀਤੀ ਹੁੰਦੀ ਪੰਜਾਬ ਦੀ, ਇਹਨਾਂ ਨੂੰ ਪਿੰਡ ਪਿੰਡ ਜਾ ਕੇ ਢੰਡੋਰਾ ਪਿੱਟਣ ਦੀ ਲੋੜ ਨਹੀਂ ਪੈਣੀ ਸੀ, ਲੋੜ ਨਹੀਂ ਪੈਣੀ ਸੀਗੀ।
ਜੀ
ਪੰਜਾਬ 'ਚ ਡੇਰੇ ਨਹੀਂ ਖੁੱਲ੍ਹਦੇ ਸੀ, ਪੰਜਾਬ 'ਚ ਅੱਗਾਂ ਨਹੀਂ ਲੱਗਦੀਆਂ ਸੀ, ਪੰਜਾਬ ਵਿੱਚ ਗੁਰੂ ਗ੍ਰੰਥ ਸਾਹਿਬ ਦਾ ਹੋਰ ਧਾਰਮਿਕ ਗ੍ਰੰਥਾਂ ਦਾ ਨਿਰਾਦਰ ਨਹੀਂ ਹੁੰਦਾ ਸੀ।
ਹੂੰ ਹੂੰ
ਸ੍ਰੀ ਗੁਰੂ ਗ੍ਰੰਥ ਸਾਹਿਬ ਗਲੀਆਂ ਦੇ ਵਿੱਚ ਰੋਲਤਾ।
ਹੂੰ
ਅਸੀਂ ਇਨਸਾਫ ਮੰਗਿਆ, ਸਾਡੇ ਤੇ ਡਾਂਗਾਂ ਚਲਾਤੀਆਂ, ਸਾਡੇ ਤੇ ਗੋਲੀਆਂ ਚਲਾਤੀਆਂ। ਉਹਨਾਂ ਨੂੰ ਸੱਤਾ ਵਿੱਚ ਨਾ ਆਉਣ, ਉਹਨਾਂ ਨੂੰ ਸਾਹ ਜਿਹੜਾ ਉਹ ਸ਼੍ਰੋਮਣੀ ਕਮੇਟੀ ਦੀਆਂ ਗੋਲਕਾਂ ਚੋਂ ਆਈ ਜਾਂਦਾ। ਸੁਖਬੀਰ ਬਾਦਲ ਕਹਿੰਦਾ ਜਿਹਨੇ ਜਾਣਾ ਜਾਵੇ, ਮੈਂ ਅਸਤੀਫਾ ਨਹੀਂ ਦੇਣਾ, ਭਲਾ ਮੈਂ ਇਕੱਲਾ ਰਹਿ ਜਾ। ਵੀ ਇਹਨਾਂ ਨੇ ਸਾਡੇ ਇਸ਼ਟ ਗੁਰੂ ਗ੍ਰੰਥ ਸਾਹਿਬ ਨੂੰ ਗਲੀਆਂ 'ਚ ਰੋਲਤਾ।
ਜੀ।
ਤੇ ਪਿਛਲੇ ਸੱਤਰ ਸਾਲਾਂ 'ਚ ਲੁੱਟਿਆ ਕਿਹਨੇ ਪੰਜਾਬ ਨੂੰ? ਭਗਵੰਤ ਮਾਨ ਤਾਂ ਹੁਣ ਦੋ ਸਾਲ ਦਾ ਆਇਆ। ਸ਼੍ਰੋਮਣੀ Akali dal ਦਾ ਸਿਧਾਂਤ ਹੈ, ਉਹਦੇ ਵਿੱਚ ਪਤਿਤ ਬੰਦਾ ਕੋਈ ਵੀ ਮੈਂਬਰ ਨਹੀਂ ਬਣ ਸਕਦਾ।
ਸੋ ਦੋਸਤੋ, ਤੁਸੀਂ ਜੁੜ ਚੁੱਕੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ, ਮੈਂ ਨਿਸ਼ਾਨ ਸਿੰਘ। ਅੱਜ ਅਸੀਂ ਪਹੁੰਚੇ ਹਾਂ ਭਾਈ ਸਾਹਿਬ ਭਾਈ ਹਿੰਮਤ ਸਿੰਘ ਜੀ, ਜੋ ਕਿ ਫਿਰੋਜ਼ਪੁਰ ਦੇ ਜ਼ਿਲ੍ਹਾ ਪ੍ਰਧਾਨ ਹੈਗੇ ਨੇ ਏਕ ਨੂਰ ਖਾਲਸਾ ਜਥੇਬੰਦੀ ਦੇ। ਸੋ ਗੱਲਬਾਤ ਕਰਦੇ ਹਾਂ ਪਿਛਲੇ ਦਿਨਾਂ ਦੇ ਵਿੱਚ ਜੋ ਸੁਖਬੀਰ ਬਾਦਲ ਵੱਲੋਂ ਪੰਜਾਬ ਬਚਾਓ ਯਾਤਰਾ ਸ਼ੁਰੂ ਕੀਤੀ ਗਈ ਹੈ। ਸੋ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਅੱਗੇ ਸ਼ੇਅਰ ਵੀ ਕਰਿਆ ਜੇ, ਆਪਣੇ ਕਮੈਂਟ, ਲਾਈਕ ਤੇ ਜਵਾਬ ਜ਼ਰੂਰ ਦਿਆ ਜੇ। ਸੋ ਗੱਲਬਾਤ ਕਰਦੇ ਹਾਂ। ਹਾਂਜੀ ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਖਾਲਸਾ ਜੀ, ਤੁਹਾਡਾ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਬਹੁਤ-ਬਹੁਤ ਸਵਾਗਤ ਕਰਦੇ ਹਾਂ।
ਬਹੁਤ ਧੰਨਵਾਦ ਜੀ ਤੁਹਾਡਾ ਵੀ।
ਤੇ ਖਾਲਸਾ ਜੀ, ਜਿਵੇਂ ਗੱਲ ਕਰੀਏ ਆਪਾਂ ਹੁਣ ਮੌਜੂਦਾ ਹਾਲਾਤ ਦੀ, ਸੁਖਬੀਰ ਸਿੰਘ ਬਾਦਲ ਜਿਹੜੇ ਸਿੱਖ ਕੌਮ ਦੇ, ਆਪਾਂ ਜਿਵੇਂ ਸਿੱਖ ਕੌਮ ਦੀ ਇੱਕ ਪਾਰਟੀ ਹੈਗੀ ਹੈ ਸ਼੍ਰੋਮਣੀ Akali dal, ਦੂਜੇ ਪਾਸੇ ਐਸਜੀਪੀਸੀ ਹੈਗੀ ਹੈ, ਉਹਦੇ ਪ੍ਰਧਾਨ ਹੈਗੇ ਨੇ, ਐਸਜੀਪੀਸੀ ਦੇ ਵੀ ਪ੍ਰਧਾਨ ਕਿਉਂਕਿ ਚਲਵਾ ਰਹੇ ਇਹਨਾਂ ਨੂੰ, ਤੇ ਸ਼੍ਰੋਮਣੀ Akali dal ਦੇ ਵੀ ਉਹੀ ਪ੍ਰਧਾਨ ਨੇ। ਸੋ ਅੱਜ ਸੁਖਬੀਰ ਬਾਦਲ ਜਿਹੜਾ ਪੰਜਾਬ ਬਚਾਓ ਯਾਤਰਾ ਪਿੰਡ-ਪਿੰਡ, ਸ਼ਹਿਰ-ਸ਼ਹਿਰ ਤੇ ਗਲੀ-ਗਲੀ ਜਾ ਰਿਹਾ ਹੈ, ਕਿਵੇਂ ਵੇਖਦੇ ਹੋ?
ਪਹਿਲੀ ਗੱਲ ਤਾਂ ਸ਼੍ਰੋਮਣੀ Akali dal ਪਾਰਟੀ ਨਹੀਂ,
ਹੂੰ ਹੈ ਕੀ ਫਿਰ?
ਇਹ ਜਦੋਂ ਵੱਡੇ ਬਾਦਲ ਨੇ ਮੋਗੇ ਦੇ ਵਿੱਚ ਜਨਮ ਦਿਨ ਮਨਾਇਆ ਸੀ, ਇਹਨੂੰ ਪੰਜਾਬੀ ਪਾਰਟੀ ਬਣਾ ਦਿੱਤਾ।
ਜੀ ਜੀ
ਠੀਕ ਹੈ ਜੀ।
ਹੂੰ।
ਸ਼੍ਰੋਮਣੀ Akali dal ਦਾ ਸਿਧਾਂਤ ਹੈ, ਉਹਦੇ ਵਿੱਚ ਪਤਿਤ ਬੰਦਾ ਕੋਈ ਵੀ ਮੈਂਬਰ ਨਹੀਂ ਬਣ ਸਕਦਾ।
ਜੀ ਜੀ।
ਇਹਨਾਂ ਦੇ ਸ਼ਹਿਰਾਂ ਦੇ ਵਿੱਚ ਜਿੰਨੇ ਵੀ ਹਿੰਦੂ ਧਰਮ ਨਾਲ ਰਿਲੇਟਡ ਹੈ ਪ੍ਰਧਾਨ ਬਣਾਏ ਆ, ਜੇ ਉਹ ਪੰਜਾਬੀ ਪਾਰਟੀ ਬਣਾਈ ਕਰਕੇ ਤਾਂ ਬਣ ਰਹੇ ਆ।
ਹੂੰ। ਜੀ ਜੀ। ਹੂੰ।
ਆਰਟੀਆਈ ਪਾ ਕੇ ਕੋਈ ਵੀਰ ਜੇ ਤਰਕ ਕਰਦਾ ਨਾ, ਕਢਾ ਸਕਦਾ ਕਿਹੜੀ ਪਾਰਟੀ ਆ।
ਜੀ ਜੀ।
ਨੰਬਰ ਦੋ, ਤੁਸੀਂ ਕਹੇ ਕਿ ਪੰਜਾਬ ਬਚਾਓ ਯਾਤਰਾ ਕਰ ਰਿਹਾ ਸੁਖਬੀਰ ਸਿੰਘ ਬਾਦਲ, ਇਹ ਪੰਜਾਬ ਬਚਾਓ ਯਾਤਰਾ ਨਹੀਂ ਕਰ ਰਿਹਾ, ਇਹ ਪਰਿਵਾਰ ਬਚਾਓ ਯਾਤਰਾ ਕਰ ਰਿਹਾ।
ਹੂੰ। ਕਰ ਰਹੇ ਜੀ।
ਦੂਜੀ ਗੱਲ, ਜੇ ਪੰਜਾਬ ਬਚਾਓ ਯਾਤਰਾ ਕਰ ਰਿਹਾ ਤੇ ਪਿਛਲੇ ਸੱਤਰ ਸਾਲਾਂ 'ਚ ਲੁੱਟਿਆ ਕਿਹਨੇ ਪੰਜਾਬ ਨੂੰ?
ਹੂੰ। ਜੀ।
bhagwant mann ਤਾਂ ਹੁਣ ਦੋ ਸਾਲ ਦਾ ਆਇਆ, ਉੱਨੀ ਸਾਲ ਇਹਦੇ ਪਿਓ ਨੇ ਰਾਜ ਕੀਤਾ, ਬਾਕੀ ਕਾਂਗਰਸ ਨੇ ਕੀਤਾ।
ਬਿਲਕੁਲ ਜੀ। ਹੂੰ। ਤੁਸੀਂ ਉੱਨੀ ਕਹਿ ਰਹੇ, ਪੱਚੀ ਸਾਲ ਨਹੀਂ ਹੈਗਾ।
ਇਹ ਤਾਂ ਪੱਚੀ ਸਾਲ ਕਹਿੰਦੇ ਕਰਾਂਗੇ ਲਗਾਤਾਰ। ਇਹ ਤਾਂ ਲੋਕ ਜਾਗਰੂਕ ਹੋ ਗਏ ਵੀ ਇਹਨਾਂ ਨੇ ਸਾਡੇ ਇਸ਼ਟ ਗੁਰੂ ਗ੍ਰੰਥ ਸਾਹਿਬ ਨੂੰ ਗਲੀਆਂ 'ਚ ਰੋਲਤਾ, ਲੋਕ ਜਾਗਰੂਕ ਹੋ ਗਏ।
ਜੀ। ਹੂੰ। ਜੀ ਜੀ।
ਠੀਕ ਹੈ ਜੀ। ਇਹ ਪੰਜਾਬ ਬਚਾਓ ਯਾਤਰਾ ਨਹੀਂ ਕਰ ਰਿਹਾ, ਇਹ ਤਾਂ ਪਰਿਵਾਰ ਬਚਾਓ ਯਾਤਰਾ ਕਰ ਰਿਹਾ। ਪਰ ਉਹ ਵੀ ਮੈਨੂੰ ਲੱਗਦਾ ਕਿਤੇ ਨਾ ਕਿਤੇ ਠੁੱਸ ਹੁੰਦੀ ਨਜ਼ਰ ਆ ਰਹੀ ਆ।
ਹੂੰ। ਹੂੰ।
ਉਹ ਵੀ ਲੋਕ ਸਾਥ ਨਹੀਂ ਦੇ ਰਹੇ। ਲੋਕਾਂ ਨੂੰ ਪਤਾ ਵੀ ਲੋਕਾਂ ਬੁੱਧੂ ਬਣਾਉਣਾ, ਲੋਕ ਸਿਆਣੇ ਹੋ ਗਏ, ਹੁਣ ਬੁੱਧੂ ਨਹੀਂ ਬਣਦੇ।
ਕਹਿੰਦੇ ਖੇਤਰੀ ਪਾਰਟੀ ਹੈ।
ਖੇਤਰੀ ਪਾਰਟੀ ਨਹੀਂ, ਹੁਣ ਤਾਂ ਇੱਕ ਪਰਿਵਾਰ ਪਾਰਟੀ ਹੈ।
ਹੂੰ।
ਜੇ ਖੇਤਰੀ ਪਾਰਟੀ ਹੁੰਦੀ, ਜੇ ਸਾਂਝੀ ਪਾਰਟੀ ਹੁੰਦੀ, ਜਦੋਂ ਛੱਡ ਕੇ ਸ਼੍ਰੋਮਣੀ Akali dal ਦੇ ਸਿਰ ਕੱਢ ਆਗੂ ਪਾਸੇ ਜਾ ਰਹੇ ਆ, ਤੇ ਸੁਖਬੀਰ ਬਾਦਲ ਨੂੰ ਚਾਹੀਦਾ ਸੀ ਅੱਜ ਚੱਕੋ ਅਸਤੀਫਾ।
ਹੂੰ।
ਜੇ ਤੁਹਾਨੂੰ ਮੈਂ ਮਨਜ਼ੂਰ ਨਹੀਂ ਨਾ, ਪਾਰਟੀ ਨੂੰ ਤੁਸੀਂ ਕਾਇਮ ਰੱਖੋ, ਜਿਹੜਾ ਮਰਜ਼ੀ ਬਣਾਓ।
ਹੂੰ।
ਪਰ ਸੁਖਬੀਰ ਬਾਦਲ ਕਹਿੰਦਾ ਜਿਹਨੇ ਜਾਣਾ ਜਾਵੇ, ਮੈਂ ਅਸਤੀਫਾ ਨਹੀਂ ਦੇਣਾ, ਭਲਾ ਮੈਂ ਇਕੱਲਾ ਰਹਿ ਜਾ।
ਅਸਤੀਫਾ ਨਾ ਦੇਣ ਦਾ ਕੀ ਕਾਰਨ ਹੈਗਾ?
ਉਹ ਕਹਿੰਦਾ ਨਹੀਂ ਦੇਣਾ, ਮੈਂ ਪ੍ਰਧਾਨ ਆ, ਮੇਰੇ ਕਬਜ਼ੇ ਵਿੱਚ ਸ਼੍ਰੋਮਣੀ ਕਮੇਟੀ ਆ, ਜੇ ਮੈਂ ਅਸਤੀਫਾ ਦੇ ਤਾਂ ਸ਼੍ਰੋਮਣੀ ਕਮੇਟੀ ਵੀ ਚਲੀ ਜਾਊਗੀ।
ਹੂੰ। ਅੱਛਾ ਜੀ।
ਇਸ ਕਰਕੇ
ਨਹੀਂ, ਅਸਤੀਫਾ ਸ਼੍ਰੋਮਣੀ Akali dal ਪਾਰਟੀ ਵੱਲੋਂ ਕਿ ਜਾਂ ਐਸਜੀਪੀਸੀ ਵੱਲੋਂ?
ਸ਼੍ਰੋਮਣੀ Akali dal ਦੇ ਪ੍ਰਧਾਨ ਤੋਂ ਅਸਤੀਫਾ ਨਹੀਂ ਦੇ ਰਿਹਾ। ਉਹ ਕਹਿੰਦਾ ਭਲਾ ਮੈਂ ਇਕੱਲਾ ਰਹਿ ਜਾਂ, ਜਿਹਨੇ ਜਾਣਾ ਜਾਓ।
ਮਤਲਬ ਕਿ ਐਸਜੀਪੀਸੀ ਦਾ ਜਿਹੜਾ ਉੱਥੋਂ ਦਾ ਕਬਜ਼ਾ ਹੈਗਾ ਜਾਂ ਗੋਲਕਾਂ ਦਾ ਉੱਥੇ ਕਬਜ਼ਾ ਹੈਗਾ, ਉਹ ਨਹੀਂ ਛੁੱਟਣਾ ਚਾਹੀਦਾ।
ਉਹ ਨਹੀਂ ਛੁੱਟਣਾ ਚਾਹੀਦਾ। ਉਹਦੇ ਨਾਲ ਬੇਸ਼ੱਕ ਉਹਨਾਂ ਨੂੰ ਸੱਤਾ ਵਿੱਚ ਨਾ ਆਉਣ, ਉਹਨਾਂ ਨੂੰ ਸਾਹ ਜਿਹੜਾ ਉਹ ਸ਼੍ਰੋਮਣੀ ਕਮੇਟੀ ਦੀਆਂ ਗੋਲਕਾਂ ਚੋਂ ਆਈ ਜਾਂਦਾ, ਉਹਨਾਂ ਦਾ ਤਾਂ ਤੋਰੀ ਫੁਲਕਾ ਚੱਲੀ ਜਾਂਦਾ ਉਹਦਾ।
ਜੀ ਜੀ। ਖਾਲਸਾ ਜੀ, ਸੁਖਬੀਰ ਬਾਦਲ ਪਿੰਡ ਪਿੰਡ ਸ਼ਹਿਰ ਸ਼ਹਿਰ ਜਾ ਕੇ ਇੱਕੋ ਹੀ ਢੰਡੋਰਾ ਪਿੱਟਦਾ, ਹਰੇਕ ਸਟੇਜ ਤੇ ਇੱਕੋ ਹੀ ਗੱਲ ਬੋਲਦਾ। ਕਹਿੰਦੇ ਵੀ ਭਗਵੰਤ ਮਾਨ ਦੀ ਸਰਕਾਰ ਦੇ ਵਕਤ ਇੰਨਾ ਜ਼ਿਆਦਾ ਨਸ਼ਾ ਹੋ ਗਿਆ, ਇੰਨੀ ਜ਼ਿਆਦਾ ਗੁੰਡਾਗਰਦੀ ਹੋ ਗਿਆ। ਕੀ ਤੁਹਾਨੂੰ ਲੱਗਦਾ ਵੀ ਜਦੋਂ ਇਹਨਾਂ ਦਾ ਰਾਜ ਦਸ ਸਾਲ ਲਗਾਤਾਰ ਹੈਗਾ ਸੀਗਾ ਕਿ ਨਹੀਂ ਸੀਗਾ?
ਜਦੋਂ ਇਹਨਾਂ ਦਾ ਰਾਜ ਤਾਂ ਸੱਤਵਾਦੀ ਰਾਜ ਸੀ,
ਹੂੰ।
ਘਰ ਘਰ ਨਸ਼ੇ ਕਿਹਨੇ ਪਹੁੰਚਾਏ, ਡੇਰੇ ਥਾਂ ਦਾ ਕਿਹਨੇ ਖੋਲ੍ਹਿਆ, ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਗਲੀਆਂ 'ਚ ਕਿਹਨੇ ਰੋੜਿਆ,
ਅੱਛਾ ਜੀ। ਹੂੰ।
ਹੂੰ ਹੂੰ
ਭਗਵਤ ਗੀਤਾ ਦਾ ਜਿਹੜਾ ਨਰਾਦਰ ਹੈ, ਕੁਰਾਨ ਦਾ ਨਰਾਦਰ ਕਿਹਦੇ ਰਾਜ ਵਿੱਚ ਹੋਇਆ ਸੀ?
ਹਾਂਜੀ।
ਇਹਨੂੰ ਪੁੱਛਣਾ ਚਾਹੁੰਦੇ ਆ।
ਹੂੰ
ਇਹਨਾਂ ਨੇ ਅਜੇ ਤੱਕ ਮਾਫੀ ਮੰਗੀ ਆ? ਸ੍ਰੀ ਗੁਰੂ ਗ੍ਰੰਥ ਸਾਹਿਬ ਗਲੀਆਂ ਦੇ ਵਿੱਚ ਰੋਲਤਾ।
ਹੂੰ
ਅਸੀਂ ਇਨਸਾਫ ਮੰਗਿਆ, ਸਾਡੇ ਤੇ ਡਾਂਗਾਂ ਚਲਾਤੀਆਂ, ਸਾਡੇ ਤੇ ਗੋਲੀਆਂ ਚਲਾਤੀਆਂ।
ਜੀ।
ਸੌਦਾ ਸਾਹਿਬ ਦੀ ਫਿਲਮ ਦੇ ਪੋਸਟਰਾਂ ਤੇ ਚਾਰ ਚਾਰ ਬੰਦੇ ਇਹਨਾਂ ਦੇ ਖੜੇ ਹੁੰਦੀ ਰਾਖੀ ਵੀ ਪਾੜ ਨਾ ਦੇਵੇ। ਇਹਨਾਂ ਦੇ ਕੋਲੇ ਖੜ ਕੇ ਉਹਨਾਂ ਦੀਆਂ ਫਿਲਮਾਂ ਚਲਾਈਆਂ ਪੰਜਾਬ ਦੇ ਵਿੱਚ।
ਅੱਛਾ, ਗੁਰੂ ਗ੍ਰੰਥ ਸਾਹਿਬ ਵਾਸਤੇ ਬੇਅਦਬੀਆਂ ਤੇ ਜਿਹੜਾ ਉਹਦਾ ਇਸ਼ਤਿਹਾਰ ਸੀਗਾ ਉਹਦੇ ਤੇ ਸਿਕਿਉਰਟੀਆਂ, ਜੀ ਜੀ
ਉਹ ਤੇ ਸਿਕਿਉਰਟੀਆਂ। ਸੌਦਾ ਸਾਹਿਬ ਦੀ ਫਿਲਮ ਜਿਹੜੀ ਰਿਲੀਜ਼ ਕਰਾਈ, ਉਹ ਤੇ ਸਿਕਿਉਰਟੀ ਇੱਕ ਏਐਸਆਈ ਤੇ ਤਿੰਨ ਸਿਪਾਹੀ ਖੜੇ ਹੁੰਦੇ, ਕੋਈ ਪਾੜ ਨਾ ਦੇਵੇ।
ਜੀ ਜੀ
ਅਸੀਂ ਗੁਰੂ ਗ੍ਰੰਥ ਸਾਹਿਬ ਦਾ ਇਨਸਾਫ ਮੰਗੀਏ, ਸਾਡੇ ਤੇ ਡਾਂਗਾਂ, ਸਾਡੇ ਤੇ ਗੋਲੀਆਂ, ਇਹ ਕਿੱਥੋਂ ਦਾ ਇਨਸਾਫ ਹੈ?
ਹੂੰ ਖਾਲਸਾ ਜੀ, ਇਹ ਗੱਲ ਇਹ ਇਹ ਵੀ ਨਾਲ ਕਹਿੰਦੇ ਵੀ ਕਹਿੰਦੇ ਵੀ ਜਿਹੜੇ ਐਮਐਲਏ ਹੈਗੇ ਨੇ ਆਮ ਆਦਮੀ ਪਾਰਟੀ ਦੇ, ਕਹਿੰਦੇ ਵੀ ਲੱਖਾਂ ਰੁਪਈਏ ਕਮਾ ਰਹੇ ਨੇ, ਕਹਿੰਦੇ ਵੀ ਸਿੱਧਾ ਪੈਸਾ ਭਗਵੰਤ ਮਾਨ ਨੂੰ ਜਾ ਰਿਹਾ।
ਬੋਲਣ ਦੀ ਕੀ ਲੋੜ ਆ? ਇਹ ਨੈਟ ਦੇ ਉੱਤੇ ਸਪੀਕਰਾਂ ਤੋਂ ਬੋਲਣ ਦੀ ਲੋੜ ਹੀ ਕੋਈ ਨਹੀਂ। ਆਰਟੀਆਈ ਪਾ ਕੇ ਕਢਾਓ ਤੇ ਉਹਦੇ ਪਰਚਾ ਦਰਜ ਕਰਾਓ, ਪਤਾ ਲੱਗ ਜੂਗਾ ਕੌਣ ਪਾਣੀ ਕਿੰਨੇ ਪਾਣੀ ਵਿੱਚ।
ਹੂੰ ਬਿਲਕੁਲ ਸਹੀ ਗੱਲ ਹੈ। ਤੇ ਖਾਲਸਾ ਜੀ, ਕਹਿੰਦੇ ਵੀ ਲੋਕ ਜਿਹੜੇ ਸੀ ਨਾ ਭਗਵੰਤ ਮਾਨ ਦੀਆਂ ਗੱਲਾਂ ਤੇ ਗੱਲਾਂ ਵਿੱਚ ਆ ਗਏ ਸੀ ਕਹਿੰਦੇ।
ਓਏ ਹੁਣ ਐਵੇਂ ਹੀ ਆ, ਜਦੋਂ ਹੁਣ ਲੋਕ ਸਿਆਣੇ ਹੋ ਗਏ ਨਾ, ਹੁਣ ਐਵੇਂ ਹੀ ਲੱਗਦਾ ਵੀ ਲੋਕ ਗੱਲਾਂ ਵਿੱਚ ਆ ਜਾਂਦੇ ਆ।
ਹੂੰ
ਤੁਹਾਡੀਆਂ ਗੱਲਾਂ ਵਿੱਚ ਵੀ ਆਉਂਦੇ ਰਹੇ ਅਸੀਂ ਕਦੋਂ ਦੇ।
ਹੂੰ ਹੂੰ
ਅਸੀਂ ਪੰਥ ਪੰਥ ਕਹਿ ਕੇ ਪਾਰਟੀ, ਅਸੀਂ ਵੋਟਾਂ ਪਾਉਂਦੇ ਰਹੇ, ਪੰਥ ਨੂੰ ਵੋਟਾਂ ਪਾਉਣੀਆਂ, ਪੰਥ ਨੂੰ ਵੋਟਾਂ ਪਾਉਣੀਆਂ।
ਹਾਂਜੀ।
ਤੇ ਸਾਨੂੰ ਵੀ ਹੁਣ ਪਤਾ ਪੰਥ ਕੀ, ਜੇ ਪੰਥ ਇੱਕ ਪਰਿਵਾਰ ਸੀ ਬਣ ਗਿਆ ਇਹ।
ਹੂੰ ਹੂੰ
ਜੇ ਪੰਥ ਹੁੰਦਾ ਨਾ, ਸਾਰੇ ਪੰਥ ਦਾ ਖਿਆਲ ਹੁੰਦਾ ਇਹਨਾਂ ਨੂੰ, ਤੇ ਪੰਜਾਬ 'ਚ ਨਸ਼ੇ ਨਹੀਂ ਆਉਂਦੇ ਸੀ, ਪੰਜਾਬ 'ਚ ਡੇਰੇ ਨਹੀਂ ਖੁੱਲ੍ਹਦੇ ਸੀ, ਪੰਜਾਬ 'ਚ ਅੱਗਾਂ ਨਹੀਂ ਲੱਗਦੀਆਂ ਸੀ, ਪੰਜਾਬ ਵਿੱਚ ਗੁਰੂ ਗ੍ਰੰਥ ਸਾਹਿਬ ਦਾ ਹੋਰ ਧਾਰਮਿਕ ਗ੍ਰੰਥਾਂ ਦਾ ਨਿਰਾਦਰ ਨਹੀਂ ਹੁੰਦਾ ਸੀ।
ਜੀ ਜੀ ਹੂੰ ਹੂੰ
ਇਹ ਪਰਿਵਾਰਕ ਪਾਰਟੀ ਆ, ਨਾ ਕਿ ਸਿੱਖ ਪੰਥ ਦੀ ਇਹ ਦੇਣ ਨਾ।
ਹੂੰ ਹੂੰ ਖਾਲਸਾ ਜੀ, ਕਹਿੰਦੇ ਵੀ ਮੇਰੇ ਪਿਤਾ ਜੀ ਜਿਹੜੇ ਹੈਗੇ ਸੀ ਪ੍ਰਕਾਸ਼ ਸਿੰਘ ਬਾਦਲ, ਕਹਿੰਦੇ ਉਹਨਾਂ ਨੇ ਬਹੁਤ ਵੱਡੀ ਸੇਵਾ ਕਰਕੇ ਆਪਣਾ ਜੀਵਨ ਚੰਗਾ ਬਿਤਾ ਕੇ ਗਏ।
ਹਾਂ ਹਾਂ, ਉਹ ਸਾਰੀ ਕੌਮ ਜਾਣਦੀ ਆ, ਬਹੁਤ ਵੱਡੀ ਸੇਵਾ ਕੀਤੀ ਉਹਨਾਂ ਨੇ, ਆਪਦੇ ਪਰਿਵਾਰ ਦੀ ਸੇਵਾ ਕੀਤੀ ਆ।
ਹੂੰ
ਦੇਖੋ ਉਹਨਾਂ ਦਾ ਜਵਾਈ ਆਦੇਸ਼ ਪ੍ਰਤਾਪ ਸਿੰਘ ਕੈਰੋਂ, ਉਹ ਵੀ ਲਗਾਤਾਰ ਐਮ ਐਲ ਏ। ਜਿਹੜੀ ਉਹਨਾਂ ਦਾ ਸੁਖਬੀਰ ਸਿੰਘ ਬਾਦਲ ਦਾ ਜਿਹੜਾ ਸਾਲਾ ਮਜੀਠੀਆ, ਉਹ ਵੀ ਐਮ ਐਲ ਏ, ਘਰ ਵਾਲੀ ਵੀ ਐਮ ਐਲ ਏ।
ਹੂੰ
ਸਿਮਰਜੀਤ ਸਿੰਘ ਹਰ ਹਰਸਿਮਰਤ ਕੌਰ ਬੀਬੀ ਉਹਦੇ ਘਰੋਂ ਸੁਖਬੀਰ ਬਾਦਲ ਨੂੰ, ਉਹ ਵੀ ਐਮ ਐਲ ਏ, ਉਹ ਵੀ ਐਮ ਪੀ। ਤੇ ਸੇਵਾ ਯਾਰ ਸੇਵਾ ਹੀ ਕਹਿੰਦੇ ਆ, ਆਪਦੇ ਪਰਿਵਾਰ ਦੀ ਸੇਵਾ ਕੀਤੀ ਬਹੁਤ ਜ਼ਿਆਦਾ, ਹੁਣ ਵੀ ਕਰ ਰਹੇ, ਹੁਣ ਤਤਪਰ ਹੋ ਰਿਹਾ, ਹੁਣ ਤੜਫ ਰਹੇ ਆ, ਹਾਏ ਹਾਏ ਕੁਰਸੀ ਸਾਡੇ ਹੱਥੋਂ ਗਈ, ਕਿਤੇ ਜਿਹੜੀ ਇੱਕ ਸ਼ੀਟ ਹੋਵੇ ਨਾ ਚਲੀ ਜਾਵੇ ਅਗਲੀ ਵਾਰ ਨੂੰ।
ਹੂੰ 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 ਹੂੰ
ਜੇ ਸੇਵਾ ਕੀਤੀ ਹੁੰਦੀ ਨਾ ਪੰਜਾਬ ਦੀ, ਸੇਵਾ ਕੀਤੀ ਹੁੰਦੀ ਪੰਜਾਬ ਦੀ, ਇਹਨਾਂ ਨੂੰ ਪਿੰਡ ਪਿੰਡ ਜਾ ਕੇ ਢੰਡੋਰਾ ਪਿੱਟਣ ਦੀ ਲੋੜ ਨਹੀਂ ਪੈਣੀ ਸੀ, ਪਿੰਡ ਪਿੰਡ ਜਾ ਕੇ ਰੋਣੇ ਰੋਣ ਦੀ ਲੋੜ ਨਹੀਂ ਪੈਣੀ ਸੀਗੀ।
ਜੀ। ਹੂੰ
ਲੋਕਾਂ ਨੇ ਆਪ ਬਣਾਉਣਾ ਸੀ, ਲੋਕਾਂ ਨੇ ਇਹਨਾਂ ਨੂੰ ਵੇਖ ਲਿਆ ਲੰਮੇ ਸਮੇਂ ਤੋਂ, ਇਹ ਇਹਨਾਂ ਨੇ ਆਪਦੀ ਸੇਵਾ ਕੀਤੀ ਆ, ਆਪਦੇ ਢਿੱਡ ਭਰੇ ਆ, ਜਾਇਦਾਦਾਂ ਬਣਾਈਆਂ, ਪੰਜਾਬ ਨੂੰ ਲੁੱਟਿਆ ਤੇ ਕੁੱਟਿਆ।
ਬਿਲਕੁਲ ਜੀ। ਹੂੰ।
ਇਸ ਕਰਕੇ ਲੋਕਾਂ ਨੇ ਸਿਆਣੇ ਹੋ ਕੇ ਵੋਟਾਂ, ਜੇ ਭਗਵੰਤ ਮਾਨ ਕਰੂਗਾ ਇਹ ਕੰਮ ਤੇ ਅਗਲੀ ਵਾਰ ਹੋਰ ਆਜੂ ਪਾਰਟੀ। ਇੱਥੇ ਕਿਹੜਾ ਕਿੱਲੇ ਗੱਡੇ ਕਿਸੇ ਦੇ।
ਠੀਕ ਹੈ ਜੀ।
ਖਾਲਸਾ ਜੀ, ਬਾਕੀ ਲੋਕਾਂ ਨੂੰ ਈਡੀ ਚੱਕਦੀ ਹੈ, ਕਿ ਇਹ ਲੋਕਾਂ ਨੂੰ ਜਿਨ੍ਹਾਂ ਦੇ ਕੋਲ ਬੇਹਿਸਾਬਾ ਪੈਸਾ ਇਹਨਾਂ ਨੂੰ ਚੱਕਦੀ?
ਇਹਨਾਂ ਦੀ ਖਾਸ ਸਾਂਝ ਹੈ ਮੋਦੀ ਨਾਲ, ਮੋਦੀ ਨਾਲ ਖਾਸ ਸਾਂਝ ਹੈ ਇਹਨਾਂ ਦੀ।
ਕਿਹਦੇ ਕਿਹਦੇ ਨਾਲ? ਅੱਛਾ, ਪਹਿਲਾਂ ਇਕੱਠ ਸੀਗਾ ਇਹਨਾਂ ਦਾ।
ਹਾਂਜੀ, ਇਹਨਾਂ ਦੇਖੋ ਕੀ ਕੀਤਾ ਸੀ ਜਦੋਂ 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 ਕਾਲੇ ਬਿੱਲ ਆਏ ਸੀ, ਮੋਦੀ ਨੇ ਲੈਂਦੇ ਆ, ਤੇ ਇਹ ਪਿਓ ਪੁੱਤ ਨੂੰਹ ਸਹੁਰਾ ਉੱਥੇ ਬਿਆਨ ਦਿੰਦੇ ਨਹੀਂ ਥੱਕਦੇ ਸੀ ਦਿੱਲੀ।
ਨਹੀਂ, ਹੁਣ ਹੁਣ ਵੀ ਇਕੱਠੇ ਹੈ ਕਿ ਜਾਂ ਹੁਣ ਅਲੱਗ-ਅਲੱਗ ਹੈ? ਹੂੰ
ਇਹ ਇਹ ਤਾਂ ਬਹੁਤ ਵਧੀਆ ਕਾਲੇ ਕਾਨੂੰਨ, ਇਹ ਤਾਂ ਕਾਨੂੰਨ ਬਹੁਤ ਵਧੀਆ, ਤੇ ਕਿਸਾਨ ਹੀ ਰੋਸ ਕਰਦੇ ਆ, ਕਿਸਾਨ ਮੁਜ਼ਾਹਰਾ ਕਰਦੇ ਆ।
ਕਿਵੇਂ?
ਉਸ ਤੋਂ ਬਾਅਦ ਜਦੋਂ ਵੇਖਿਆ ਕਿਸਾਨ ਪੈਂਦੀਆਂ ਪੰਜਾਬ ਦੇ ਵਿੱਚ, ਤੇ ਫਿਰ ਇਹ ਜਾ ਕੇ ਸੰਸਦ ਦੇ ਬਾਹਰ ਖੜ ਗਿਆ ਇਦਾਂ ਕਰਕੇ ਵੀ ਹਾਂ ਅਸੀਂ ਵੀ ਵਿਰੋਧੀ ਹਾਂ ਕਾਲੇ ਕਾਨੂੰਨਾਂ ਦੇ।
ਹੂੰ
ਤੇ ਜਦੋਂ ਗ੍ਰਹਿ ਮੰਤਰੀ ਕੋਲ ਆਇਆ ਤੇ ਸੁਖਬੀਰ ਬਾਦਲ ਨੇ ਪਿੱਛੇ ਕਰ ਲਏ ਉਹ ਪ੍ਰੋਟੈਸਟਾਂ ਵਾਲੇ ਕਾਗਜ਼।
ਹੂੰ ਅੱਛਾ ਜੀ।
ਅੰਦਰੋਂ ਕਿਉਂ ਖਿਚੜੀ ਆ, ਕੀ ਆ ਇਹ ਵੇਖਣ ਨੂੰ ਹੁਣ ਇਹ
ਤੁਹਾਡੇ ਹਿਸਾਬ ਨਾਲ ਹਾਲੇ ਵੀ ਇਕੱਠੇ ਆ?
ਅੰਦਰੋਂ ਇਕੱਠੇ ਹੀ ਆ। ਹੁਣ ਇਹ ਤਰਲੇ ਕਰਦੇ ਫਿਰਦੇ ਆ ਵੀ ਸਾਨੂੰ ਭਾਜਪਾ ਵਾਲੇ ਨਾਲ ਰਲਾ ਲੈਣ।
ਹੂੰ
ਹੁਣ ਐਮਪੀ ਦੀਆਂ ਵੋਟਾਂ, ਭਾਜਪਾ ਵਾਲੇ ਕਹਿੰਦੇ ਸਾਡੇ ਮੁਤਾਬਕ ਜੇ ਤੁਸੀਂ ਚੱਲਣਾ ਸਾਡੇ ਨਾਲ ਆ ਜਾਓ।
ਵੀ ਭਾਜਪਾ ਸਾਡੇ ਨਾਲ ਰਲੇਗੀ ਤਾਂ ਅਸੀਂ ਸਰਕਾਰ ਵਿੱਚ ਆਉਣ ਦੇ ਕੋਈ ਚਾਂਸ ਹੈ।
ਸੁਖਬੀਰ ਬਾਦਲ ਕਹਿੰਦਾ ਵੀ ਅਸੀਂ ਤੁਹਾਨੂੰ ਟਿਕਟਾਂ ਦੇਵਾਂਗੇ, ਕਿੰਨੇ ਪਰਸੈਂਟ ਦੇਣੀਆਂ ਭਾਜਪਾ ਨੂੰ?
ਹੂੰ
ਵੀ ਅਸੀਂ ਜੇ ਸਤਾਰਾਂ ਸਤਾਰਾਂ ਦੇ ਵਿੱਚੋਂ ਬਾਰਾਂ ਅਸੀਂ ਤੇ ਪੰਜ ਤੁਹਾਨੂੰ ਦੇਵਾਂਗੇ।
ਜੀ।
ਉਹ ਕਹਿੰਦੇ ਅਸੀਂ ਪੰਜ ਤੁਹਾਨੂੰ ਦੇਵਾਂਗੇ, ਸਤਾ ਬਾਰਾਂ ਅਸੀਂ ਰੱਖਾਂਗੇ, ਸਾਡੇ ਨਾਲ ਤੁਸੀਂ ਆਉਣਾ ਤਾਂ ਆ ਜਾਓ।
ਅੱਛਾ ਅੱਛਾ, ਕੁੰਡੀ ਇੱਥੇ ਅੜੀ ਹੈ।
ਇੱਥੇ ਅੜੀ ਆ।
ਸੋ ਖਾਲਸਾ ਜੀ, ਜਿਵੇਂ ਸੁਲਤਾਨਪੁਰ ਲੋਧੀ ਦੇ ਵਿੱਚ ਜੋ ਗੋਲੀਬਾਰੀ ਹੋਈ ਸੀ, ਜਿੱਥੇ ਇੱਕ ਪੁਲਿਸ ਮੁਲਾਜ਼ਮ ਦੀ ਮੌਤ ਹੋ ਗਈ ਸੀ, ਐਸਜੀਪੀਸੀ ਨੇ ਉੱਥੇ ਧਰਨਾ ਲਗਾਇਆ, ਘੱਟੋ ਘੱਟ ਤਿੰਨ ਮਹੀਨੇ ਧਰਨਾ ਲੱਗਿਆ ਤੇ ਉੱਥੇ ਜਿਹੜਾ ਇਹਨਾਂ ਨੇ ਸੀਐਮ bhagwant mann ਨੂੰ ਅਕਾਲ ਤਖਤ ਸਾਹਿਬ ਤੋਂ ਦੋਸ਼ੀ ਕਰਾਰ ਕਰ ਦਿੱਤਾ ਗਿਆ ਵੀ ਇੱਥੇ ਗੁਰਦੁਆਰਾ ਸਾਹਿਬ ਦੀ ਬੇਅਦਬੀ ਹੋਈ ਹੈ। ਲੇਕਿਨ ਜਦੋਂ ਬਰਗਾੜੀ ਦੇ ਵਿੱਚ ਦੋ ਸਿੰਘਾਂ ਦੀ ਸ਼ਹੀਦੀ ਹੋ ਗਈ, ਉਸ ਟਾਈਮ ਐਸਜੀਪੀਸੀ ਦੇ ਇਹ ਅਹੁਦੇਦਾਰਾਂ ਨੇ ਸੀਐਮ ਨੂੰ ਦੋਸ਼ੀ ਕਿਉਂ ਨਹੀਂ ਠਹਿਰਾਇਆ ਉਸ ਵਕਤ ਦੋ ਹਜ਼ਾਰ ਪੰਦਰਾਂ ਦੋ ਹਜ਼ਾਰ ਸਤਾਰਾਂ ਦੇ ਵਿੱਚ?
ਦੇਖੋ ਜੀ, ਹੁਣ ਵਿਰੋਧੀ ਧਿਰ ਦੀ ਸਰਕਾਰ ਆ, ਇਹਨਾਂ ਨੇ ਝੱਟ ਹੀ ਫਤਵਾ ਦੇਤਾ ਕਿ ਗੋਲੀ ਚਲਾਉਣ ਵਾਸਤੇ ਗ੍ਰਹਿ ਮੰਤਰੀ ਦੀ ਲੋ ਹੁਕਮ ਹੁੰਦਾ, ਮੁੱਖ ਮੰਤਰੀ ਤੇ ਗ੍ਰਹਿ ਮੰਤਰੀ ਉਹ ਜ਼ਿੰਮੇਵਾਰ ਆ ਗੋਲੀ ਚਲਾਉਣ ਵਾਸਤੇ।
ਹੂੰ ਹੂੰ ਹਾਂਜੀ।
ਜਦੋਂ ਦੋ ਹਜ਼ਾਰ ਪੰਦਰਾਂ ਦੇ ਵਿੱਚ ਸੌਦਾ ਸਾਧ ਦੇ ਚੇਲਿਆਂ ਨੇ ਬੁਰਜ ਜਵਾਹਰ ਸਿੰਘ ਤੋਂ ਗੁਰੂ ਗ੍ਰੰਥ ਸਾਹਿਬ ਚੋਰੀ ਕਰਕੇ ਸਰੂਪ ਗਲੀਆਂ ਵਿੱਚ ਖਿਲਾਰਿਆ,
ਹੂੰ ਹਾਂਜੀ ਹੂੰ
ਠੀਕ ਹੈ ਜੀ, ਬਹਿਬਲ ਕਲਾਂ ਗੋਲੀ ਚੱਲੀ, ਦੋ ਨੌਜਵਾਨ ਸਿੱਖਾਂ ਨੂੰ ਇਹਨਾਂ ਨੇ ਸ਼ਹੀਦ ਕਰ ਦਿੱਤਾ।
ਕਰ ਦਿੱਤਾ।
ਕੋਟਕਪੂਰੇ ਸ਼ਾਂਤਮਈ ਧਰਨੇ ਤੇ ਅਸੀਂ ਬੈਠੇ ਸੀ, ਸਾਡੇ ਡਾਂਗਾਂ ਮਾਰੀਆਂ, ਗੋਲੀਆਂ ਚਲਾਈਆਂ।
ਹੂੰ
ਉਦੋਂ ਕਿਹਦੀ ਸਰਕਾਰ ਸੀ? ਉਹਦਾ ਕੌਣ ਜ਼ਿੰਮੇਵਾਰ ਹੈ?
ਉਸ ਟਾਈਮ ਸ਼੍ਰੋਮਣੀ Akali dal ਸੀ।
ਉਦੋਂ ਇਹਨਾਂ ਦਾ ਪਿਤਾ ਸਮਾਨ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ, ਗ੍ਰਹਿ ਮੰਤਰੀ ਸੁਖਬੀਰ ਸਿੰਘ ਬਾਦਲ ਸੀ।
ਨਹੀਂ, ਇਹ ਪਿਤਾ ਸਮਾਨ ਕਿਉਂ ਕਹਿੰਦੇ ਜੀ?
ਸੁਖਬੀਰ ਸਿੰਘ ਬਾਦਲ ਗ੍ਰਹਿ ਮੰਤਰੀ ਸੀ।
ਹੂੰ
ਤੇ ਗ੍ਰਹਿ ਮੰਤਰੀ ਗ੍ਰਹਿ ਮੰਤਰੀ ਦੇ ਅੰਦਰ ਸਾਰਾ ਪੰਜਾਬ ਹੁੰਦਾ, ਪੁਲਿਸ ਜਿਹੜੀ ਗ੍ਰਹਿ ਮੰਤਰੀ ਦੇ ਅੰਦਰ ਹੈ।
ਨਹੀਂ, ਇਹ ਥੋੜਾ ਜਿਹਾ ਸਾਫ਼ ਕਰ ਦਿਓ ਨਾ, ਪਿਤਾ ਸਮਾਨ ਕੌਣ ਕਹਿੰਦਾ?
ਪਿਤਾ ਸਮਾਨ ਉਹਨੂੰ ਅਜੇ ਤੱਕ ਕਲੀਅਰ ਨਹੀਂ ਹੋਇਆ ਵੀ ਮੇਰਾ ਇਹ ਅਸਲੀ ਪਿਤਾ ਜਾਂ ਨਕਲੀ ਪਿਤਾ।
ਹੂੰ
ਇਸ ਕਰਕੇ ਉਹ ਕਹਿੰਦਾ। ਤੇ ਅਸੀਂ ਜੇ ਕਹਿੰਦੇ ਜੇ ਸ਼੍ਰੋਮਣੀ ਕਮੇਟੀ ਨੇ ਭਗਵੰਤ ਸਿੰਘ ਮਾਨ ਨੂੰ ਦੋਸ਼ੀ ਕਰਾਰ ਦੇਤਾ ਸੁਲਤਾਨਪੁਰ ਲੋਧੀ ਵਾਲੇ ਚ, ਠੀਕ ਹੈ ਜੀ, ਤੇ ਇਹਨਾਂ ਨੂੰ ਹੁਣ ਇਹ ਵੀ ਇੱਕ ਅੱਗੇ ਦੋ ਕਦਮ ਚੱਲਣਾ ਚਾਹੀਦਾ ਕਿ ਦੋ ਹਜ਼ਾਰ ਪੰਦਰਾਂ ਦੇ ਵਿੱਚ ਬਹਿਬਲ ਕਲਾਂ ਗੋਲੀ ਚੱਲੀ ਜਿਹੜੀ ਆ, ਉਹਦੇ ਮੁੱਖ ਦੋਸ਼ੀ ਸੁਖਬੀਰ ਸਿੰਘ ਬਾਦਲ ਤੇ ਪ੍ਰਕਾਸ਼ ਸਿੰਘ ਬਾਦਲ ਹਨ, ਉਹ ਵੀ ਕਰਨਾ ਚਾਹੀਦਾ।
ਜੀ ਜੀ ਬਿਲਕੁਲ ਜੀ, ਹੂੰ ਜੀ ਜੀ ਤੇ ਕੌਣ ਤੇ ਕੌਣ ਕੋਸ਼ਿਸ਼ ਕਰੇਗਾ?
ਇਹ ਜੇ ਉਹਨਾਂ ਨੇ ਦੂਜੀ ਧਿਰ ਹੁਣ ਬਾਹਰ ਕਰਕੇ ਕਹਿ ਰਹੇ ਨਾ, ਹੁਣ ਦੂਜੀਆਂ ਜਥੇਬੰਦੀਆਂ ਸਿੱਖ ਜਥੇਬੰਦੀਆਂ, ਅਸੀਂ ਤਾਂ ਕਹਿੰਦੇ ਆ, ਅਸੀਂ ਤਾਂ ਉਦੋਂ ਦੇ ਕਹਿ ਰਹੇ ਆ ਕਿ ਸੁਖਬੀਰ ਬਾਦਲ ਗ੍ਰਹਿ ਮੰਤਰੀ ਸੀ, ਉਹਦੇ ਕਹਿਣ ਤੇ ਗੋਲੀ ਚੱਲੀ ਆ, ਉਹਦੇ ਕਹਿਣ ਤੇ ਲਾਠੀ ਚਾਰਜ ਚਾਰਜ ਹੋਇਆ, ਉਹਦੇ ਕਹਿਣ ਤੇ ਹੀ ਪੁਲਿਸ ਵਾਲੇ ਵੀਰ ਜਿਹੜੇ ਉਹ ਵੀ ਸਾਡੇ ਭਰਾ ਸੀ ਫੱਟੜ ਹੋਏ ਆ, ਤੇ ਸਾਡੇ ਸਿੱਖ ਵੀ ਫੱਟੜ ਹੋਏ ਆ।
ਹੂੰ ਹੂੰ ਬਿਲਕੁਲ ਜੀ, ਹੂੰ
ਇਸ ਕਰਕੇ ਜੇ ਭਗਵੰਤ ਮਾਨ ਦੋਸ਼ੀ ਆ ਗੋਲੀ ਚਲਾਉਣ ਦੇ, ਤੇ ਬਰਾਬਰ ਦਾ ਦੋਸ਼ੀ ਸੁਖਬੀਰ ਸਿੰਘ ਬਾਦਲ ਵੀ ਗ੍ਰਹਿ ਮੰਤਰੀ ਸੀ।
ਹੂੰ ਖਾਲਸਾ ਜੀ, ਲਾਸਟ ਸਵਾਲ ਕਰਦੇ ਹਾਂ ਵੀ ਗੁਰਦੇਵ ਸਿੰਘ ਕੌਕੇ ਜੋ ਕਿ ਜਥੇਦਾਰ ਅਕਾਲ ਤਖਤ ਸਾਹਿਬ ਦੇ ਹੈਗੇ ਸੀ ਸਾਬਕਾ, ਸੋ ਉਹਨਾਂ ਦਾ ਕਤਲ ਕਰ ਦਿੱਤਾ ਗਿਆ ਟੋਟੇ ਕਰਕੇ, ਕਹਿੰਦੇ ਵੀ ਨਹਿਰ ਦੇ ਵਿੱਚ ਪੁਲਿਸ ਨੇ ਸੁੱਟਿਆ ਸੀਗਾ, ਕਿਵੇਂ ਵੇਖਦੇ ਹੋ?
ਦੇਖੋ ਜੀ, ਉੱਨੀ ਸੌ ਬਾਨਵੇਂ ਦੀ ਘਟਨਾ
ਉਸ ਟਾਈਮ ਸਰਕਾਰ ਕਿਹਦੀ ਸੀ?
ਪ੍ਰਕਾਸ਼ ਸਿੰਘ ਬਾਦਲ ਦੀ। ਉਸ ਤੋਂ ਬਾਅਦ ਕਿੰਨੇ ਵਾਰੀ ਮੁੱਖ ਮੰਤਰੀ ਬਣਿਆ ਇਹ?
ਹੂੰ
ਜਿਹੜਾ ਇੱਕ ਆਪਦੇ ਰਾਜ ਦੇ ਵਿੱਚ ਇੱਕ ਕੌਮ ਦੇ ਜਥੇਦਾਰ ਉਹਦੇ ਕਤਲ ਦਾ ਇਨਸਾਫ ਨਹੀਂ ਪਰਿਵਾਰ ਨੂੰ ਦਵਾ ਸਕਿਆ, ਉਹਦੇ ਦੋਸ਼ੀਆਂ ਨੂੰ ਸਜ਼ਾ ਨਹੀਂ ਦਵਾ ਸਕਿਆ, ਉਹਨੂੰ ਕੋਈ ਹੱਕ ਨਹੀਂ ਪੰਜਾਬ ਦੇ ਵਿੱਚ ਯਾਤਰਾਵਾਂ ਕੱਢਣ ਦੀ, ਉਹਨੂੰ ਕੋਈ ਹੱਕ ਨਹੀਂ ਪੰਜਾਬ ਦੇ ਵਿੱਚ ਵੋਟਾਂ ਮੰਗਣ ਦੀ।
ਜੀ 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 ਹੂੰ ਜੀ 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 ਜੀ
ਜਿਹੜਾ ਕੌਮ ਦਾ ਜਥੇਦਾਰ ਜਗ ਗੁਰਦੇਵ ਸਿੰਘ ਕੌਂਕੇ, ਜਿਹਨੂੰ ਤਿੰਨਾਂ ਚੌਹਾਂ ਦਿਨਾਂ ਦੇ ਵਿੱਚ ਘੋਟਣੇ ਵਰਗਿਆਂ ਨੇ ਟੋਟੇ ਕਰਕੇ ਇੰਨੇ ਤਸੀਹੇ ਦੇ ਕੇ ਮਾਰ ਦਿੱਤਾ।
ਹੂੰ ਹੂੰ
ਇਹਦੀਆਂ ਸਰਕਾਰ ਪ੍ਰਕਾਸ਼ ਸਿੰਘ ਬਾਦਲ ਦੀ ਸੀ, ਇਹਨਾਂ ਨੇ ਉਹਨਾਂ ਨੂੰ ਇਨਸਾਫ ਨਹੀਂ ਦਵਾਇਆ ਤੱਕ ਪਰਿਵਾਰ ਨੂੰ।
ਉਹ ਨਾ ਬੀਪੀ ਤਿਵਾੜੀ ਦੀ ਇੱਕ ਰਿਪੋਰਟ ਬਣਾਈ ਗਈ ਸੀ, ਉਹ ਰਿਪੋਰਟ ਦੇ ਵਿੱਚ ਹਵਾਲਾ ਦਿੱਤਾ ਸੀ ਪੂਰਾ ਸਾਫ਼ ਕਰਕੇ। ਇੱਕ ਦਿਨ ਨਾ ਇਹਨਾਂ ਦਾ Akali dal ਦਾ ਆਗੂ ਸੀਗਾ, ਸੋਸ਼ਲ ਮੀਡੀਆ ਤੇ ਪੂਰਾ ਵੇਰਵਾ ਦੇ ਰਿਹਾ ਸੀਗਾ ਪੂਰੀ ਰਿਪੋਰਟ ਦਾ, ਤੇ ਲਾਸਟ ਦੇ ਵਿੱਚ ਇਹ ਲਿਖਿਆ ਸੀਗਾ ਵੀ ਪੁਲਿਸ ਦਾ ਇਹਦੇ ਵਿੱਚ ਕੋਈ ਗੁਨਾਹ ਨਹੀਂ, ਪੁਲਿਸ ਨੇ ਸਰਦਾਰ ਗੁਰਦੇਵ ਸਿੰਘ ਕੌਂਕੇ ਨੂੰ ਨਹੀਂ ਮਾਰਿਆ।
ਜੇ ਜੇ ਪੁਲਿਸ ਨੇ ਨਹੀਂ ਮਾਰਿਆ ਫਿਰ ਕਿਹਨੇ ਮਾਰਿਆ?
ਹੂੰ
ਉਦੋਂ ਦੇ ਸਿਪਾਹੀ ਸਰਜੀਤ ਸਿੰਘ, ਜਸਕਰਨ ਸਿੰਘ ਕਾਹਨ ਸਿੰਘ ਵਾਲਾ ਚਸ਼ਮਦੀਦ ਗਵਾਹ ਬੈਠੇ ਆ,
ਜਿਨ੍ਹਾਂ ਨੇ ਸੋਸ਼ਲ ਮੀਡੀਆ ਤੇ ਬਿਆਨ ਦਿੱਤਾ।
ਹਾਂ ਜੀ, ਜਿਹਨੇ ਕਰੋ ਪਿੰਕੀ ਮਰ ਗਿਆ, ਗੁਰਮੀਤ ਪਿੰਕੀ ਪਿੱਛੇ ਉਹਨੂੰ ਸਾਰਾ ਚੱਕ ਕੇ ਲਿਆ, ਜਿਹੜਾ ਉਹਨੂੰ ਸਾਰਾ ਬਿਆਨ ਦਿੱਤਾ ਵੀ ਮੈਂ ਚੱਕ ਕੇ ਲਿਆਇਆ ਸੀ, ਕਿਵੇਂ ਲੱਤਾਂ ਤੋੜੀਆਂ, ਕਿਵੇਂ ਨੰਗਾ ਕਰਕੇ ਪੁੱਠਾ ਲਟਕਾਇਆ ਉਹਨੂੰ ਠੰਡ ਦੇ ਦਿਨਾਂ ਦੇ ਵਿੱਚ, ਕਿਵੇਂ ਇੱਕ ਸਿਪਾਹੀ ਨੇ ਉਹਨਾਂ ਦੇ ਕੋਰੇ ਇੱਕ ਕੰਬਲ ਵਿਛਾ ਕੇ ਹੀਟਰ ਲਾਇਆ ਤੇ ਕਿਵੇਂ ਸਵਰਨ ਘੋਟ ਨੇ ਲੱਤ ਮਾਰ ਕੇ ਪਰੇ ਸੁੱਟਿਆ ਹੀਟਰ, ਤੇ ਕਿਵੇਂ ਉਹ ਸਿਪਾਹੀ ਨੂੰ ਗਾਲਾਂ ਕੱਢੀਆਂ, ਲੱਤਾਂ ਤੋੜ ਦਿੱਤੀਆਂ ਉਹਨਾਂ ਦੀਆਂ, ਬਾਹਾਂ ਤੋੜ ਦਿੱਤੀਆਂ, ਤੁਰਨ ਜੋਗੇ ਨਹੀਂ ਸੀਗੇ।
ਹੂੰ
ਇੰਨੇ ਤਸੀਹੇ ਦੇ ਕੇ ਇਹਨਾਂ ਨੇ ਤਾਂ ਅਬਦਾਲੀ ਜ਼ਕਰੀਆ ਖਾਨ ਵਰਗਿਆਂ ਨੂੰ ਵੀ ਪਿੱਛੇ ਮਾਤ ਪਾ ਦਿੱਤੀ।
ਹੂੰ ਹੂੰ
ਤੇ ਇਹਨਾਂ ਨੇ ਇੰਨਾ ਚਿਰ ਰਾਜ ਕੀਤਾ, ਇਹਨਾਂ ਨੇ ਅਜੇ ਤੱਕ ਪਰਿਵਾਰ ਨੂੰ ਇਨਸਾਫ ਨਹੀਂ, ਭਾਫ ਨਹੀਂ ਕੱਢੀ।
ਹੂੰ
ਤੇ ਹੁਣ ਵੀ ਤੁਹਾਡੀ ਗੱਲ ਵਿੱਚ ਹੁਣ ਵੀ ਹੁਣ ਜਦੋਂ ਮੁੱਦਾ ਚੱਕਿਆ ਸਿੱਖ ਜਥੇਬੰਦੀਆਂ ਨੇ ਗੁਰਦੇਵ ਸਿੰਘ ਕੌਂਕੇ ਨੂੰ ਇਨਸਾਫ ਦਿਵਾਉਣ ਵਾਸਤੇ, ਇਹਨਾਂ ਨੇ ਭਾਨੇ ਸਿੱਧੂ ਵਾਲਾ ਖੜਾ ਕਰਕੇ ਉੱਥੇ ਲੋਕ ਇਕੱਠੇ ਕਰਤੇ ਉਧਰ ਵੀ ਇਹ ਭੁੱਲ ਹੀ ਜਾਣ ਵੀ ਇਹ ਤੇ ਦੋਸ਼ੀ ਕੌਣ ਕੌਣ ਆ।
ਖਾਲਸਾ ਜੀ, ਹੂੰ ਹਾਂ ਹਾਂ ਵੀ ਗੁਰਦੇਵ ਸਿੰਘ ਕੌਂਕੇ ਦਾ ਇਕੱਠ ਨਾ ਹੋਵੇ।
ਹਾਂ, ਗੁਰਦੇਵ ਸਿੰਘ ਕੌਂਕੇ ਦੇ ਕਾਤਲ ਕੌਣ ਕੌਣ ਆ, ਕਿਹਦੀ ਸਰਕਾਰ ਸੀ, ਕਿਹਨੇ ਮਰਵਾਇਆ, ਇਹ ਉਹਨੂੰ ਭੁਲਾਉਣ ਵਾਸਤੇ ਤੇ ਉਧਰ ਭਾਨੇ ਸਿੱਧੂ ਦਾ ਨਾਂ ਲੈ ਕੇ ਉਧਰ ਨੂੰ ਇਕੱਠੇ ਕਰਕੇ ਦੁਨੀਆ ਤੋਰ ਦਿੱਤੀ ਆ।
ਖਾਲਸਾ ਜੀ, ਜਿਹੜੀ ਸਿੱਖ ਕੌਮ ਦੇ ਆਗੂ ਹੈਗੇ ਨੇ, ਜਥੇਬੰਦੀ ਹੈਗੇ ਨੇ, ਇਹ ਗੱਲ ਕਰਦੇ ਆ, ਕਹਿੰਦੇ ਵੀ ਜਿਹੜੀ ਬੀਪੀ ਤਿਵਾੜੀ ਦੀ ਰਿਪੋਰਟ ਹੈਗੀ ਸੀਗੀ, ਕਹਿੰਦੇ ਵੀ ਬਾਰਾਂ ਸਾਲ ਗੋਡੇ ਥੱਲੇ ਦੱਬ ਕੇ ਰੱਖੀ ਸੀ।
ਇੱਕ ਰਿਪੋਰਟ ਥੋੜੀ ਦੱਬੀ ਆ, ਪਤਾ ਨਹੀਂ ਕਿੰਨੀਆਂ ਰਿਪੋਰਟਾਂ ਦੱਬੀਆਂ ਨੇ।
ਹੂੰ
ਤਖਤ ਸ੍ਰੀ ਦਰਬਾਰ ਅਕਾਲ ਤਖਤ ਸਾਹਿਬ ਤੇ ਜਿਹੜਾ ਅਟੈਕ ਕੀਤਾ, ਉੱਥੇ ਜਿਹੜੀਆਂ ਇਨਕੁਆਇਰੀਆਂ ਆਈਆਂ ਉਹ ਵੀ ਦੱਬੀਆਂ ਪਈਆਂ, ਜਿਹੜੇ ਦਿੱਲੀ 'ਚ ਦੰਗੇ ਉਹ ਵੀ ਦੱਬੀਆਂ ਪਈਆਂ, ਕੋਈ ਵੀ ਜਨਤਕ ਹੋਣ ਦਿੱਤੀ।
ਹੂੰ ਹੂੰ
ਉਹ ਛੱਡੋ ਇਹਨਾਂ ਗੱਲਾਂ ਨੂੰ, ਹੁਣ ਆਪਾਂ ਅੱਗੇ ਵਧੀਏ। ਇਹ ਗੱਲ ਕਹਿ ਕੇ ਉਹ ਰਿਪੋਰਟਾਂ ਸਾਰੀਆਂ ਦੱਬਤੀਆਂ ਸੁਖਬੀਰ ਪ੍ਰਕਾਸ਼ ਸਿੰਘ ਬਾਦਲ।
ਹੂੰ ਹੂੰ
ਕੋਈ ਇਹਨਾਂ ਨੇ ਇਨਸਾਫ ਨਹੀਂ ਦਿੱਤਾ ਸਿੱਖ ਕੌਮ ਨੂੰ, ਸਿਰਫ ਆਪਣੇ ਢਿੱਡ ਭਰਨ ਵਾਸਤੇ, ਆਪਣੀ ਕੁਰਸੀ ਸਲਾਮਤ ਵਾਸਤੇ ਕੁਝ ਵੀ ਕਿਸੇ ਵੀ ਹੱਦ ਤੱਕ ਗਏ ਬੰਦੇ।
ਜੀ ਜੀ। ਖਾਲਸਾ ਜੀ, ਦਰਬਾਰ ਸਾਹਿਬ ਤੋਂ ਇਹਨਾਂ ਨੇ ਇੱਕ ਦਿਨ ਉੱਥੇ ਭੋਗ ਪਾਏ ਸੀਗੇ ਅਖੰਡ ਪਾਠ ਦੇ, ਉੱਥੇ ਮੁਆਫੀ ਮੰਗੀ ਹੈ ਕੌਮ ਤੋਂ, ਕਹਿੰਦੇ ਮੈਨੂੰ ਮਾਫ ਕਰ ਦਿਓ।
ਇਹ ਜਿਹੜਾ ਨਾ ਸਿਧਾਂਤ ਨਹੀਂ ਹੈ ਸਿੱਖੀ ਦਾ।
ਹੂੰ
ਜੇ ਤੁਸੀਂ ਗਲਤੀ ਕੀਤੀ ਨਾ, ਮਾੜੀ ਮੋਟੀ ਗਲਤੀ ਨਹੀਂ, ਇੱਕ ਗੁਨਾਹ ਹੁੰਦਾ ਕਿ ਗਲਤੀ ਹੁੰਦੀ ਆ।
ਹੂੰ
ਇਹਨਾਂ ਨੇ ਗੁਨਾਹ ਕੀਤੇ, ਬੱਜਰ ਗੁਨਾਹ ਕੀਤੇ ਇਹਨਾਂ ਨੇ, ਬੱਜਰ ਗੁਨਾਹ ਕੀਤੇ ਇਹਨਾਂ ਨੇ।
ਮਾਈਕ ਤੇ ਕਹਿ ਰਹੇ ਸੀ। ਜੀ ਜੀ।
ਇਹਨਾਂ ਨੇ ਪਹਿਲਾਂ ਜਿਹੜੇ ਇਹਨਾਂ ਦੇ ਹੈਗੇ ਚੇਲੇ, ਠੀਕ ਹੈ ਜੀ, ਚੰਦੂ ਮਾਜਰੇ ਵਰਗੇ, ਉਹਨਾਂ ਨੇ ਹਰਪ੍ਰੀਤ ਸਿੰਘ ਨੂੰ ਕਿਹਾ ਜਾ ਕੇ ਅਗੇ ਤੁਸੀਂ ਨਾ ਸੁਖਬੀਰ ਸਿੰਘ ਬਾਦਲ ਨੂੰ ਇੱਥੇ ਤਲਬ ਕਰ ਲਓ ਤੇ ਮਾੜੀ ਮੋਟੀ ਸਜ਼ਾ ਲਾ ਕੇ ਆਪਾਂ ਖਬਰ ਲਾ ਦਾਂਗੇ ਵੀ ਅਕਾਲ ਤਖਤ ਤੇ ਪੇਸ਼ ਹੋ ਗਿਆ, ਇਦਾਂ ਹੋ ਜਾਊਗਾ, ਤੇ ਲੋਕਾਂ ਦੇ ਅੱਖਾਂ ਘੱਟਾ ਪਾਉਣ ਵਾਸਤੇ।
ਹਾਂਜੀ, ਅੱਛਾ ਜੀ, ਹੂੰ ਜੀ ਜੀ।
ਜਥੇਦਾਰ ਹਰਪ੍ਰੀਤ ਸਿੰਘ ਕਹਿੰਦੇ ਵੀ ਇਹ ਕੰਮ ਨਹੀਂ, ਪਹਿਲਾਂ ਅਸਤੀਫਾ ਲਿਆਓ,
ਹੂੰ
ਪ੍ਰਧਾਨਗੀ ਤੋਂ ਅਸਤੀਫਾ ਲਿਆਓ, ਫੇਰ ਅਗਲੀ ਕਾਰਵਾਈ ਮੈਂ ਸੋਚੂ ਕੀ ਕਰ ਰਹੇ ਹਾਂ। ਠੀਕ ਹੈ ਜੀ।
ਇਹ ਕਿਹੜੇ ਜਥੇਦਾਰ ਸਾਹਿਬ ਨੇ ਗੱਲ ਕਹੀ ਹੈ?
ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਜੀ ਜਥੇਦਾਰ ਸੀ ਅਕਾਲ ਤਖਤ ਸਾਹਿਬ ਦੇ, ਹਾਂਜੀ, ਲਾ ਕੇ ਉਹਨੂੰ ਦੁਬਾਰਾ ਦਮਦਮਾ ਸਾਹਿਬ ਭੇਜ ਦਿੱਤਾ ਉੱਥੇ।
ਜਿਨ੍ਹਾਂ ਨੂੰ ਤਾਰਿਆ
ਠੀਕ ਹੈ ਜੀ, ਐਦਾਂ ਨਹੀਂ ਹੁੰਦਾ, ਇਹਨਾਂ ਨੂੰ ਤਖਤ ਸਾਹਿਬ ਤੇ ਪੇਸ਼ ਹੁੰਦੇ ਇਹ, ਠੀਕ ਹੈ ਜੀ, ਉੱਥੋਂ ਇਹਨੂੰ ਸਜ਼ਾ ਲੱਗਦੀ, ਮਾਫੀ ਮੰਗਦੇ ਫੇਰ ਸੀ।
ਇਹ?
ਇਹ ਤਾਂ ਆਪੇ ਮੈਂ ਰੱਜੀ ਪੁੱਜੀ, ਆਪੇ ਮੈਂ ਬੱਚੇ ਦੀ।
ਤੇ ਖਾਲਸਾ ਜੀ, ਸਪਸ਼ਟ ਇਸ ਹੈਗਾ ਕਿ ਉਹਨਾਂ ਨੇ ਜਦੋਂ ਅਸਤੀਫਾ ਮੰਗਿਆ ਸੀ, ਚੱਕ ਕੇ ਮਾਰਿਆ,
ਅਸਤੀਫਾ ਦਿੱਤਾ ਨਹੀਂ,
ਅਸਤੀਫਾ ਨਹੀਂ ਦਿੱਤਾ।
ਅਸਤੀਫਾ ਸੁਖਬੀਰ ਸਿੰਘ ਬਾਦਲ ਨੇ ਅਸਤੀਫਾ, ਕਹਿੰਦਾ ਅਸਤੀਫਾ ਨਹੀਂ ਮੈਂ ਦੇਣਾ। ਔਰ ਨਾਲ ਦੇ ਬੰਦੇ ਨੇ ਖਬਰ ਪੜ੍ਹੀ ਆ, ਨਾਲ ਦੇ ਬੰਦੇ ਐਮਐਲਏ ਕਹਿੰਦੇ ਵੀ ਬਾਦਲ ਸਾਹਿਬ ਤੁਸੀਂ ਅਸਤੀਫਾ ਦੇ ਦਿਓ ਕਿਸੇ ਹੋਰ ਨੂੰ, ਕਹਿੰਦਾ ਨਹੀਂ ਕਿਸੇ ਨੇ ਰਹਿਣਾ ਰਹੋ, ਨਹੀਂ ਰਹਿਣਾ ਨਾ ਰਹੋ, ਮੈਂ ਅਸਤੀਫਾ ਨਹੀਂ ਦੇਣਾ।
ਹੂੰ ਅੱਛਾ ਜੀ।
ਇਸ ਕਰਕੇ ਆਪੇ ਜਾ ਕੇ ਉੱਥੇ ਖੜ ਲਿਆ ਜੀ ਮੈਥੋਂ ਗਲਤੀ ਹੋ ਗਈ, ਮੈਂ ਐਦਾਂ ਨਹੀਂ ਹੁੰਦਾ। ਐਦਾਂ ਨਾ ਤਾਂ ਅਕਾਲ ਤਖਤ ਸਾਹਿਬ ਤੋਂ ਮਾਫੀ ਮੰਗ ਮਿਲਣੀ ਹੈ, ਨਾ ਗੁਰੂ ਸਾਹਿਬ ਤੋਂ ਮਾਫੀ ਮਿਲਣੀ, ਜਿੰਨਾ ਚਿਰ ਪੂਰੀ ਕੌਮ ਨਹੀਂ ਮਾਫੀ ਦਿੰਦੀ।
ਬੱਜਰ ਗੁਨਾਹ ਕੀਤੇ ਆ, ਗਲਤੀ ਹੁੰਦੀ, ਗਲਤੀ ਦਾ ਆਪਾਂ ਕਹਿ ਦਿੰਦੇ ਆ ਹਾਂਜੀ ਗਲਤੀ ਹੋ ਗਈ ਮਾਫ ਕਰ ਦਿਓ, ਮਾਫੀ ਹੋ ਜਾਂਦੀ, ਪਰ ਜਿਹੜੇ ਗ- ਬੱਜਰ ਗੁਨਾਹ ਕੀਤੇ ਨਾ ਉਹਨਾਂ ਦੀ ਮਾਫੀ ਨਹੀਂ ਮਿਲਣੀ।
ਖਾਲਸਾ ਜੀ, ਵੀਡੀਓ ਲੰਬੀ ਹੋ ਜਾਏਗੀ, ਲਾਸਟ ਹੀ ਸਵਾਲ ਕਰ ਲੈਂਦੇ ਆ ਵੀ ਜਿਹੜੇ ਸੁਖਬੀਰ ਬਾਦਲ ਦੇ ਇਕੱਠ ਦੇ ਪਿਛਲੇ ਪਾਸੇ ਸ਼੍ਰੋਮਣੀ Akali dal ਦੇ ਝੰਡੇ ਚੱਕ ਕੇ ਪਿੱਛੇ ਹਜ਼ਾਰਾਂ ਲੋਕ ਜਿਹੜੇ ਜਿਨ੍ਹਾਂ ਜਿਹੜੇ ਆਪਣੇ ਆਪ ਨੂੰ ਸਿੱਖ ਕਹਾਉਂਦੇ ਨੇ, ਪਿੱਛੇ ਹਜੂਮ ਬਣਾ ਕੇ ਚੱਲਦੇ ਨੇ, ਕੀ ਕਹਿੰਦੇ ਹੋ?
ਤੁਸੀਂ ਧਿਆਨ ਨਾਲ ਫੋਟੋ ਵੇਖੋ ਜੇ ਪਿੱਛੇ ਕੌਣ ਚੱਲ ਰਹੇ ਆ।
ਜੀ। ਹੂੰ।
ਉਹ ਦਿਹਾੜੀ ਤੇ ਲੈਂਦੇ ਭਈਏ ਆ ਬਿਹਾਰ ਦੇ। ਤੁਸੀਂ ਧਿਆਨ ਦੇ ਨਾਲ ਮੋਨੇ ਕੋਨੇ ਫੋਟੋ ਵੇਖੋ ਜੇ।
ਅੱਛਾ ਜੀ।
ਹਾਂ ਜੀ, ਕੋਈ ਸ਼ਰਾਬ ਪੀ ਕੇ ਡਿੱਗਿਆ ਪਿਆ ਉੱਥੇ, ਕੋਈ ਬੀੜੀ ਪੀ ਕੇ ਡਿੱਗਿਆ ਪਿਆ। ਜਿਹੜੇ ਝੰਡੇ ਨਾ ਸਾਡੇ ਝੰਡਾ ਉਹ ਥੱਲੇ ਪੈਰਾਂ 'ਚ ਰੁਲਦੇ ਫਿਰਦੇ ਆ। ਤੁਸੀਂ ਧਿਆਨ ਦੇ ਨਾਲ ਦੇਖੋ ਜੋ ਕਹਿੰਦੇ ਹਮ ਤੋਂ ਦੋ ਸੌ ਰੁਪਈਆ ਲੈਣਾ ਹੈ, ਖਾਣਾ ਮਿਲੇਗਾ।
ਅੱਛਾ, ਪੀਲੇ ਝੰਡੇ ਦਾ ਨਰਾਦਰ ਵੀ ਕਰੀ ਜਾਂਦੇ ਆ।
ਨਰਾਦਰ ਵੀ ਕਰੀ ਜਾਂਦੇ ਆ। ਇਸ ਕਰਕੇ ਆਪਣੀ ਸ਼ਾਖ ਬਚਾਉਣ ਵਾਸਤੇ ਕੋਸ਼ਿਸ਼ ਕਰ ਰਹੇ ਆ।
ਠੀਕ ਹੈ। ਨਹੀਂ, ਸਿੱਖਾਂ ਨੂੰ ਕੀ ਸੁਨੇਹਾ ਦਿੰਦੇ ਜਿਹੜੇ ਸਿੱਖ ਹੈਗੇ ਨੇ ਪੰਜਾਬ ਦੇ?
ਅਸੀਂ ਤਾਂ ਕਹਿੰਦੇ ਵੀ ਬਚੋ ਇਹਨਾਂ ਲੋ ਜਿਹੜੇ ਲੋਟੂ ਲੀਡਰ ਨਾ ਪੰਜਾਬ ਦੇ, ਕੋਈ ਵੀ ਕਿਸੇ ਵੀ ਹੈਗੀ ਉਹ ਪਾਰਟੀ, ਇਹਨਾਂ ਤੋਂ ਬਚੋ।
ਹੂੰ।
ਅਗਰ ਦੂਜੀ ਗੱਲ ਇਹ ਆ ਵੀ ਵੋਟਾਂ ਮੰਗਣਾ ਉਹ ਪੁੱਛੋ ਤਾਂ ਸਹੀ ਵੀ ਤੂੰ ਸਾਡੇ ਵਾਸਤੇ ਕੀ ਕੀਤਾ ਪਿਛਲੇ ਪਝੱਤਰ ਸਾਲਾਂ 'ਚ, ਸਾਡੀਆਂ ਵੋਟਾਂ ਲੈ ਕੇ ਤੂੰ ਰਾਜ ਕੀਤਾ, ਆਪਦੇ ਘਰ ਭਰ ਲਏ, ਸਾਡੇ ਬੱਚਿਆਂ ਵਾਸਤੇ ਰੁਜ਼ਗਾਰ ਦੇ ਪੈਦਾ ਕੀ ਨਹੀਂ ਕੀਤੇ ਤੂੰ।
ਹੂੰ। ਜੀ ਜੀ। ਬਿਲਕੁਲ ਸਹੀ।
ਹੁਣ ਇੱਕ ਗੱਲ ਆ, ਕਿਵੇਂ ਵੀ ਆ, ਮੈਂ ਨਹੀਂ ਕਹਿੰਦਾ bhagwant mann ਚੰਗਾ ਜੇ ਕਿਵੇਂ ਆ, ਪਰ ਇਹ ਮੈਂ ਵੇਖਿਆ ਪੰਜ ਸੱਤ ਵਾਰੀ ਵੀ ਹਜ਼ਾਰਾਂ ਬੱਚਿਆਂ ਨੂੰ ਨੌਕਰੀਆਂ ਦੇ ਦਿੱਤੀਆਂ ਬਿਨਾਂ ਸਿਫਾਰਸ਼ ਤੋਂ, ਬਿਨਾਂ ਪੈਸੇ ਤੋਂ।
ਹੂੰ। ਜੀ ਜੀ।
ਠੀਕ ਹੈ ਜੀ। ਅੱਗੇ ਸਿਪਾਹੀ ਵਾਸਤੇ ਸੱਤ ਲੱਖ ਚੱਲਦਾ ਸੀ। ਠੀਕ ਹੈ ਜੀ।
ਅੱਛਾ ਜੀ।
ਹਾਂਜੀ, ਹੁਣ ਬਿਨਾਂ ਸਿਫਾਰਸ਼ ਤੋਂ ਬਿਨਾਂ ਪੈਸੇ ਤੋਂ ਨੌਕਰੀਆਂ ਮਿਲ ਰਹੀਆਂ। ਤੇ ਜਦੋਂ bhagwant mann ਗਲਤ ਕੰਮ ਕਰੂਗਾ, ਗਲਤ ਪਾਸੇ ਜਾਊਗਾ, ਫਾਇਦਾ ਨਹੀਂ ਸੋਚੂ ਪੰਜਾਬ ਦਾ, ਲਾ ਕੇ ਪਰੇ ਮਾਰਨਗੇ।
ਸੋ ਦੋਸਤੋ, ਤੁਸੀਂ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੋਂ ਜਿਸ ਤਰ੍ਹਾਂ ਤਸਵੀਰਾਂ ਵੇਖਦੇ ਸੀ, ਮੇਰੇ ਨਾਲ ਭਾਈ ਸਾਹਿਬ ਭਾਈ ਹਿੰਮਤ ਸਿੰਘ ਜੀ ਹੈਗੇ ਸੀਗੇ, ਜਿਵੇਂ ਏਕਨੂਰ ਖਾਲਸਾ ਦੇ ਜ਼ਿਲ੍ਹਾ ਪ੍ਰਧਾਨ ਫਿਰੋਜ਼ਪੁਰ ਤੋਂ ਹੈਗੇ ਨੇ। ਸੋ ਵੱਡੇ ਵੱਡੇ ਖੁਲਾਸੇ ਕੀਤੇ ਨੇ ਸੁਖਬੀਰ ਸਿੰਘ ਬਾਦਲ ਦੇ, ਪ੍ਰਕਾਸ਼ ਸਿੰਘ ਬਾਦਲ ਦੇ, ਕਿਸ ਤਰ੍ਹਾਂ ਉਹਨਾਂ ਨੇ ਕੌਮ ਨੂੰ ਲੁੱਟਿਆ, ਕਿਸ ਤਰ੍ਹਾਂ ਉਹਨਾਂ ਨੇ ਬਰਗਾੜੀ ਦੇ ਕਾਂਡ ਕਰਵਾਏ ਨੇ, ਕਿਸ ਤਰ੍ਹਾਂ ਉਹਨਾਂ ਨੇ ਬੇਅਦਬੀਆਂ ਕਰਵਾਈਆਂ ਨੇ। ਸੋ ਜਿਵੇਂ ਭਾਈ ਸਾਹਿਬ ਭਾਈ ਗੁਰਦੇਵ ਸਿੰਘ ਕੌਂਕੇ ਸਾਬਕਾ ਜਥੇਦਾਰ ਅਕਾਲ ਤਖਤ ਸਾਹਿਬ ਦਾ ਜਿਹੜਾ ਕਤਲ ਹੋਇਆ ਸੀ, ਉਹਦੇ ਵੀ ਬਹੁਤ ਵੱਡੇ ਵੱਡੇ ਖੁਲਾਸੇ ਕੀਤੇ ਹੈਗੇ ਨੇ। ਸੋ ਇਸ ਵੀਡੀਓ ਨੂੰ ਤੁਸੀਂ ਦੋਸਤੋ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ, ਆਪਣੇ ਵਿਚਾਰ ਕਮੈਂਟਾਂ ਰਾਹੀਂ ਜਰੂਰ ਦੇਣਾ ਕਰੇ ਜੇ। ਤੁਸੀਂ ਵੇਖ ਰਹੇ ਸੀ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਮੇਰੇ ਨਾਲ ਸੀ ਖਾਲਸਾ ਜੀ ਭਾਈ ਭਾਈ ਸਾਹਿਬ ਭਾਈ ਹਿੰਮਤ ਸਿੰਘ ਜੀ। ਭਾਈ ਸਾਹਿਬ ਜੀ, ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।